ਉਹਦੀ ਸੀਗੀ ਦੂਜੇ ਇਹਦੀ ਬੋਲੇ ਦੀ।
ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ।
ਕਿਹਦੀ ਸੀ ਤੇਰੀ? ਹਾਂ, ਬੱਕਰਾ ਆਹ ਬੱਕਰਾ ਹੀ ਆ।
ਦੋਸਤੋ, ਅੱਜ ਦਿਨ ਮੰਗਲਵਾਰ ਆ ਤੇ ਹਰ ਮੰਗਲਵਾਰ ਦੀ ਮੰਗਲਵਾਰ ਪਿੰਡ ਹਰੀਕੇ ਕਲਾਂ ਵਿਖੇ ਬੱਕਰਾ ਮੰਡੀ ਲੱਗਦੀ ਹੈ ਦੋਸਤੋ, ਲੱਗ ਚੁੱਕੀ ਆ। ਇੱਕ ਆ ਜਿਹੜੀ ਸਾਹਮਣੇ ਪੱਠ ਆ ਦੋਸਤੋ, ਇਹਦਾ ਸੌਦਾ ਹੋ ਚੁੱਕਿਆ ਤੇ ਆ ਬਾਬਾ ਇਹ ਲੈ ਗਿਆ। ਬਾਬਾ, ਕਿਹੜਾ ਪਿੰਡ ਆ?
ਰੂੜੇ ਵਾਲੀ।
ਕਿੰਨੇ ਦੀ ਵੇਚਤੀ ਬਾਬਾ ਪੱਠ?
2500 ਦੀ।
2500 ਦੀ। ਠੀਕ ਹੈ ਜੀ। ਤੇ ਪੈਸੇ ਆ ਗਏ ਬਾਬਾ?
ਆ ਗਏ।
ਠੀਕ। ਲਓ ਵੀ, 2500 ਦੀ ਆ ਪੱਠ ਦੇਤੀ ਬਾਬੇ ਨੇ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਰੂੜਿਆਂ ਵਾਲੀ ਹੈ।
ਆ ਦਿਆਂਗੇ ਬੱਚਾ।
ਲਿਆ ਦਿਆਂਗੇ, ਉਹਦਾ ਛੋਟਾ ਹੀ ਆ ਬੱਚਾ, ਬਿਨਾਂ ਬੱਚੇ ਤੋਂ ਕਰ ਸੌਦਾ। ਲਓ ਵੀ, ਆਹ ਬੱਕਰੇ ਰੂੜੇ ਵਾਲੇ ਤੋਂ ਆਈਆਂ ਬੱਕਰੀਆਂ, 8-9 ਨਾਗ ਲਿਆਇਆ ਬਾਪੂ ਤੇ ਬੋਗਾ ਸਰਪੰਚ ਲੈਂਦਾ।
ਆ ਬਿੱਲੂ, ਇਹ ਚੁੰਨੀ ਚੱਕ ਦੇ ਥੱਲੋਂ ਪਈ
ਕੀ ਮੰਗਿਆ ਬਾਬਾ ਇਹਦਾ?
ਇਹ ਨਹੀਂ ਕਰਦਾ ਬਾਹਰ।
ਬੋਲ, ਕੀ ਮੰਗਿਆ ਇਹਦਾ?
ਲੈ ਲੈਂਦੇ ਯਾਰ ਸਾਨੂੰ, ਤੂੰ ਤਾਂ ਢੇਰੀ ਲੈਣਾ ਨਾ ਬਿੱਲੂ, ਪਰੇ ਹੋ।
ਸਹੀ ਇੱਕ ਤਾਂ ਦੇਣਾ ਕਿ ਨਹੀਂ ਵੀ?
ਹਾਂ, ਅਸੀਂ ਇੱਕ ਅੱਧੇ ਵਾਲਿਆਂ ਤੋਂ ਢੇਰੀ ਵਾਲਾ ਬੰਦਾ।
ਕੀ ਮੰਗਿਆ ਇਹਦਾ?
ਇਹ ਇਹਦਾ ਲੈ ਨਹੀਂ ਸਕਦਾ ਮੈਂ, ਪਰ ਚੁੱਪ ਕਰ ਜਾਂਦੇ ਭਰਾਵਾ।
15,000।
ਹਾਂ।
ਲਓ ਵੀ, 15,000 ਮੰਗਿਆ। ਬੱਚੇ ਸਣੇ ਨਾ?
ਬੱਚੇ ਸਣੇ, ਬੱਚਾ ਲਿਆ ਦਿਆਂਗੇ।
ਬਿਨਾਂ ਬੱਚੇ ਤੋਂ ਦੱਸ ਕਿੰਨੇ ਦੀ ਬੱਚਾ ਰੱਖ ਲਈ ਤੂੰ?
ਹਾਂ, ਬੋਲ ਵੀ।
ਨਹੀਂ,
ਬੱਚਾ ਨਹੀਂ ਕਰਨਾ।
ਬੱਚਾ ਕੀ ਕਰਨਾ?
ਨਹੀਂ ਰੱਖ ਲਈ।
ਰੱਖਣੀਆਂ ਹੁੰਦੀਆਂ ਸਾਰੀਆਂ ਹੀ ਰੱਖ ਲੈਂਦੇ।
ਦੱਸ ਫਿਰ, ਬੋਲ।
ਮੈਂ ਕੀ ਬੋਲਣਾ ਵਾ, ਇਹ ਦੱਸੂਗਾ।
ਤੁਸੀਂ ਬੋਲਣਾ।
ਬੋਲ ਬਈ।
90 2 90।
ਮੈਂ ਤਾਂ ਦੱਸਤਾ।
ਉਹਨੇ ਤਾਂ ਦੱਸਦਾ, ਤੁਸੀਂ ਬੋਲਣਾ ਹੁਣ।
ਵੇਚਣ ਵਾਲੀ ਕੋਈ ਗੱਲ ਦੱਸ ਦੇ ਢੰਗ ਦੀ।
ਢੰਗ ਦੀ ਦੱਸ, ਤੂੰ ਦੱਸ ਦੇ।
6000 ਰੁਪਏ ਦੇ ਦੇਣੇ।
ਨਹੀਂ, 6000 ਚ ਕੀ ਆਉਂਦਾ?
ਹੋਰ ਸਾਰਾ ਕੁਝ ਹੀ ਆਉਂਦਾ ਆਉਂਦਾ ਕਿਉਂ ਨਹੀਂ? ਨਿੱਤ ਹੀ ਲੈ ਕੇ ਆਉਂਦੇ ਆ।
ਚਲ ਆਉਂਦਾ ਤਾਂ ਫਿਰ ਲੈ ਲਈ, ਲੈ ਲਈ ਬਾਈ, ਮੰਡੀ ਲੱਗੀ ਇੱਥੇ।
ਵਜਣਾ ਹੀ ਨਹੀਂ, ਛੋਟੀ ਆ।
ਕਿ ਨਹੀਂ?
ਬੋਲੋ ਬਈ।
6500 ਰੁਪਏ ਦੇ ਦੇਗੇ।
ਨਾ ਨਾ।
ਗਲਤ ਨੰਬਰ।
ਕਿਹੜਾ ਵੇਖਣਾ? ਉਹ ਬੱਕਰਾ? ਆਓ ਬਈ, ਜਿਹਦਾ ਬੱਕਰਾ ਇਹ ਬਈ।
ਦੱਸ ਵੀ ਮੰਦਰ ਜਾਇਜ਼ ਕੋਈ ਚੀਜ਼ ਦਾ ਵੇਚਣਾ, ਵਜਨ ਦੇ ਹਿਸਾਬ ਨਾਲ ਪੈਸੇ ਲੈ।
ਕਿੰਨੇ ਮੰਗੇ ਆ ਜੀ? 10,000। ਠੀਕ ਹੈ ਜੀ।
ਨਹੀਂ ਨਾ ਗੱਲ ਨਹੀਂ।
ਵਜਨ ਦੇ ਪੈਸੇ ਮੰਗੋ।
ਸਬਾ।
ਲਿੱਸਾ ਤਾਂ ਫਿਰ ਐਵੇਂ ਹੀ ਆ, ਸੇਵਾ ਸੁਵਾ ਘਟ ਜਾਂਦੀ ਹੈ। ਬੋਗਿਆ, ਕਰਾ ਨਵੇੜ ਕੰਮ ਬਈ ਓਏ।
ਆ ਕਿਹਦਾ ਕਿਹਦਾ ਬਰੀਡ ਦੇ ਹਿਸਾਬ ਨਾਲ ਵੇਚਦਾ ਬੰਦਾ।
ਇਹ ਖੜੇ ਕੰਨਾਂ ਦਾ।
ਤਾਂ ਡਿੱਗ ਪੈਣਗੇ।
5500 ਦਾ ਪਾ ਲਈਏ।
ਹੋਰ ਕਿੰਨੇ ਦਾ ਪਾਉਣਾ?
ਕਿਹੜੇ ਵੇਲੇ ਆਪਾਂ ਜਿਹੜਾ ਪਿਆ ਆਪਾਂ।
ਇਹਦਾ ਲਾ ਜੀ।
5500 ਲਾਇਆ ਬੋਗੇ, ਮੰਗਿਆ 10,000 ਹੈ। ਕੀ ਲਾਦਾ ਬੋਗੇ?
6000 ਰੁਪਏ ਕਹਤਾ ਯਾਰ। ਹੱਡੀਆਂ ਹੀ।
ਠੀਕ ਹੈ ਬਈ। ਆਹ ਬੱਕਰਾ 6000 ਦਾ ਹੋ ਗਿਆ। ਲਿਖਾਈ ਆਪੋ ਆਪਣੀ, ਬੋਗੇ ਨੇ ਸੌਦਾ ਕਰਾਤਾ।
ਤੇ ਉਹੀ ਤਾਂ ਚੱਲ ਲਾ ਗਿਆ, ਚੱਲ ਲਾ ਗਿਆ ਸਹੀ।
ਵਜਨ ਦਾ ਮੁੱਲ ਹੀ ਵੇਖਣਾ ਭਾਵੇਂ ਅੱਜ ਵੇਚ ਲਾ, ਭਾਵੇਂ ਕੱਲ ਨੂੰ ਵੇਚ ਲੈ ਇਹਨੂੰ।
ਬੋਲ ਬਈ, ਕੀ ਮੰਗਿਆ ਕੀ ਹੈ ਬਾਈ? 8000।
ਨਾਲੇ ਮੋਹ ਕਿੰਨਾ, ਮੋਹ ਕਿੰਨਾ ਕਰਦੀ ਬੱਕਰੀ।
ਤੂੰ ਕੀ ਲਾਇਆ ਬਾਈ?
4500।
ਹਾਂ ਵੀ ਚੱਲਦੀ ਆ। ਇਹਨਾਂ ਨੇ ਸਾਰਾ
ਸਾਲਿਆਂ ਰਾਹ ਨਹੀਂ ਪਾਇਆ ਉਦੋਂ।
ਫੇਰ ਲੱਗਦਾ ਤੇਰਾ
ਲਓ ਯਾ ਪੱਠ ਦਾ ਰਿਖੀ ਆਂਦਾ।
ਕਰੋ।
ਸ਼ੀਰੀਆਂ ਦਾ ਮੰਗੀ ਆ, ਦੇਣੀ ਕਿੰਨੇ ਦੀ ਆ? ਮੈਂ ਆਪ ਲੈ ਲਈ ਆ, ਦੱਸ ਦੇ ਬੋਲ ਕਿੰਨੇ ਦੀ ਹੈ? 4000 ਦੀ ਦੇ। ਉਹ ਵੇਲਾ 755 ਉਹਦਾ ਬੱਕਰਾ ਕਿੱਡਾ ਮੋਟਾ ਵੇਖ ਕੇ ਤੂੰ ਅੱਧੀ ਆ ਇਹ ਲੈ।
ਨਹੀਂ, ਉਹਦੇ ਨਾਲੋਂ ਘੱਟ ਆ।
ਵੇਚ ਲਾ, ਹੁਣ ਟਾਈਮ ਆ ਤੇਰਾ।
ਉਹ ਪੈਸੇ ਦਾ ਇਹ ਨਾ ਕਿ ਵਿਚਕਾਰ ਕਰਦਾ ਕਿ ਨਹੀਂ ਵੀ
ਹਾਂ, ਚੱਕ ਗਿਣ ਪੈਸੇ। ਹੋ ਗਿਆ 4500 ਲੱਗਿਆ ਬਈ ਇਹਦਾ, ਉਹ ਉੱਤੇ ਹੋ ਕੇ ਗੱਲ ਕਰ,
ਕਰੜਾ ਹੋ ਜੂ ਕੰਮ ਯਾਰ। ਫੰਡਰ ਦੀ ਤਾਂ ਫਿਰ ਤਾਂ 4500 ਵੀ ਦੇ ਦੇਣਾ ਸੀ, ਗੱਭਣ ਆ, ਫੰਡਰ ਦੀ 4500 ਵੀ ਦੇ ਦੇਣਾ ਸੀ।
ਖਮਸ ਦੀ ਕਰ। ਹਾਂ, ਇਹ ਤਾਂ ਹੈ। ਕੋਈ ਤੇਰੇ ਵਰਗੇ ਹੋਰ ਕੋਈ ਸੱਜਣ ਮਿੱਤਰ ਨੂੰ ਪਾਈ ਜਾਊਗੀ ਰੱਖਣ ਵਾਲੇ ਨੂੰ। ਚੱਕ ਬਈ, ਚੱਲ ਬੋ ਗਿਆ ਆ ਬਾਈ, ਗਿਣ ਪੈਸੇ। ਆ ਜਾ ਬਾਈ, ਗਿਣ ਪੈਸੇ।
ਕਿੰਨਾ ਫਰਕ ਹੈ ਇਹਦਾ?
ਉਹ ਯਾਰ ਨਿੱਕੀ ਮੇਮਣੀ ਐ, ਉਹਦਾ ਹਾਂ 1000 ਰੁਪਏ ਲਾਇਆ ਕਿਸੇ ਨੇ, ਮੈਂ ਚੱਲ 1500 ਰੁਪਏ ਲੈ ਲੈ ਯਾਰ, ਚੱਲ ਪਰਚੀ ਵੀ
ਹਾਂਜੀ ਹਾਂਜੀ, ਹਾਂ,
ਹਜ਼ਾਰ ਚ ਕੌਣ
ਕਰਾ ਦਿੰਦਾ।
ਪਰਚੀ ਵੀ ਕਰਾ ਦੇਣੀ ਤੇ ਉਹਨੇ ਤਿੰਨੇ ਤੂੰ ਮੰਗੀ ਜਾਂਦਾ, ਉਹਨੇ ਤਾਂ ਹੋ ਗਏ।
ਮੈਂ ਤਾਂ ਪਤੰਦਰਾ ਪੂਰੇ ਤੇਰੇ।
ਮੈਂ ਤਾਂ ਮੰਗਿਆ ਸੀ 2400 ਰੁਪਿਆ।
ਉਹ ਯਾਰ ਮੰਗਣ ਨੂੰ ਕੀ ਹੈ, ਮੈਂ ਚੱਲ ਫਿਰਦੀ ਰਹੂ ਯਾਰ ਪਰੇ।
ਉਹ ਮੰਗਣੇ ਤਾਂ ਨੀ ਬਾਬਾ ਮਿਲਦੇ 20 ਸਾਲ।
ਉਹ ਦੇ ਇਹਨੂੰ 100 1600 ਰੁਪਏ ਦੇ।
ਚੱਕ ਬਈ, ਲਓ
ਆ ਫੜ 2200
ਮੈਂ 2200
ਪੱਠ ਤੁਹਾਨੂੰ ਦਿਖਾਉਣੇ ਆ।
ਰੁਪਏ ਆਖੀ ਮੈਂ 2200 ਦੀ ਲਈ।
ਆਹ ਪੱਠ ਦਾ ਸੌਦਾ ਹੋਇਆ,
ਹਾਂਜੀ,
ਪੂਰੇ 2000 ਦਾ ਹੋ ਗਿਆ। ਬਾਈ ਨੇ ਲਿਖਾਈ ਕਰਾਉਣੀ, 1800 ਰੁਪਏ ਨਗਦ ਦੇਣਾ। ਆਹੋ,
1900 ਜੀ ਵੜ ਗਈ ਹੁਣ, ਹੋਰ ਕੀ ਆ? 200 ਲਿਖਾਈ ਵੀ ਕਰ, 1900 ਤਾਂ ਵਿਆ ਕੀ, ਹੋਰ ਕੀ ਹੋ ਗਿਆ?
ਕਿੰਨਾ ਫਰਕ ਰਹਿ ਗਿਆ?
2200,
1700 ਕਹਤਾ, ਇਹ 2200 ਆਂਦਾ ਯਾਰ।
ਇਹ ਆ ਚੱਕ ਲਵੇੜ ਕੰਮ ਨਾਲੇ ਲਿਖ।
ਚੱਕ ਲੈ 1800।
ਖੁਸ਼ ਹੋ ਕੇ ਜਾਈ 100 ਪਿਆ ਦੇ 2000 ਪੂਰੇ ਵਾਂਗੂ ਹੀ ਪੈਂਦਾ ਜੇ ਤੈਨੂੰ ਸਹੀ
2000 ਦੇ, 2000
ਲਿਖਾਈ ਵੀ ਪੈਣੀ ਆ।
ਦੱਸਾਂ।
ਐ ਨੂੰ ਮੂੰਹ ਕਰ
ਉਹ ਲਿਖਾਈ ਵਾਲੇ ਤੂੰ
ਉਹ ਲਿਖਾਈ ਵਾਲਾ ਹੈ ਉਲਟ ਐ ਕਰ, ਦੋ ਪੂਰਾ ਦੇਣਾ,
ਐ।
ਆ ਪੂਰਾ ਹੀ ਦੋ ਹੋ
ਲਿਖਾਈ ਤੂੰ ਕਰਾ ਦੇ,
ਚੱਲ ਗਿਣ
ਗਿਆ, ਲੈ ਦੋ ਦਾ ਲਿਖਾਈ ਵੀ
ਲਿਖਾਈ ਤੂੰ ਕਰਾ ਦੇ, ਦੋ ਲੈ ਲੈ।
ਗਿਣ ਬਾਬਾ ਗਿਣ।
ਉਹ ਨਹੀਂ ਮਾਖਾ,
ਫਿਰ ਕਿਸੇ ਪਾਸੇ ਤਾਂ ਰਾਹ ਦੇਣਾ ਹੀ ਪੈਣਾ, ਸੌਦਾ ਐ ਤਾਂ ਹੋਣਾ ਨਹੀਂ।
ਨਹੀਂ ਨਹੀਂ, ਫੜੋ ਫੜੋ,
ਉਹ ਫੜ ਲਾ, ਨਹੀਂ ਫਰਕ ਕੋਈ।
ਇਹ ਵੀ ਤੇਰਾ ਮਾਣ ਕੀਤਾ ਹਾਂ ਜਾਂ ਨਾ
ਹੱਥ ਫੜ ਯਾਰ ਉਹਦਾ।
ਓਏ 500 ਦਾ ਦੇ ਉਰੇ ਮੈਂ ਕਰਦਾ।
ਨਹੀਂ ਕਿੰਨੇ
ਕੀ ਹੈ?
ਬਾਬਾ, ਐ ਨਹੀਂ ਹੋਣਾ ਜੀ।
ਐ ਨਹੀਂ ਹੋਣਾਗਾ ਫੇਰ ਤਾਂ
ਲਿਖਾਈ ਆਪੋ
ਮੰਨਦਾ ਛੱਡ ਦੇ ਫਿਰ ਐ ਰੁਪਿਆ ਨਾ ਪਾਈ ਬਈ,
2200 ਹੀ।
ਹੁਣ ਨਾ ਪਾਈ, ਚੁੱਪ ਕਰਕੇ।
1800 ਰੁਪਿਆ ਤੈਨੂੰ ਜਾਇਜ਼ ਜੀ ਮੰਨਦਾ।
ਐ ਉਹਨਾਂ
ਲਿਖਾਈ ਤੇਰੀ
ਨਾ ਨਾ, ਫਿਰ ਤਾਂ ਮੈਨੂੰ 2200 ਚ ਪੈ ਗਈ।
ਭਾ ਨਹੀਂ, ਵੇਖ ਹੁਣ 500 ਦਾ ਪੱਤਾ ਪੈ ਗਿਆ ਬਾਬਾ।
2000
ਐ ਨਹੀਂ ਇਹ ਤੋਂ ਵਿਕਦਾ ਪਸ਼ੂ,
ਭਾ ਹਾਂ, ਭਾ ਲਵਾ ਕੇ ਨਾ ਕਰ।
ਪੈ ਗਿਆ ਮੈਨੂੰ ਪਤਾ।
2100 ਚ ਪੈ ਗਿਆ, ਲਿਖਾਈ ਆਪੋ ਆਪਣੀ ਆ ਬਸ।
ਐ ਨਹੀਂ ਇਹ ਤੋਂ ਵਿਕਦਾ ਪਸ਼ੂ, ਬਹੁਤ ਵਾਰੀ ਵੇਖਿਆ।
ਲਿਖ ਦੇ ਬਈ 2000 ਚ ਲਿਖਾਈ ਆਪੋ ਆਪਣੀ।
ਕਿੰਨੇ ਚ ਬਾਈ? ਠੀਕ ਆ ਬਈ।
ਚੱਕ ਯਾਰ
ਚਲ ਆ ਹੁਣ ਇਹਦਾ ਦੱਸ ਦਵਾਂ ਜੁੜੀ ਦਾ ਮੈਨੂੰ ਵੀ, ਮੇਰਾ ਸੌਦਾ ਕੋਈ ਕਰਾਉਂਦਾ ਹੀ ਨਹੀਂ।
ਬਾਬਾ ਹੁਣ ਖੁਸ਼ ਆ? ਲੈ ਵੀ ਬਾਬਾ ਰੂੜਿਆਂ ਵਾਲੀ ਤੋਂ ਆਇਆ ਸੀ ਤੇ ਇਹਦੇ
ਬਹੁਤ ਵਧੀਆ ਵੇ।
ਸਾਰੀਆਂ ਵਗਾਓ ਜਾਂਦਾ ਫਿਰ ਖੁਸ਼ ਹੋ।
ਹਾਂ, ਸਾਰੀਆਂ
ਸਾਰੀਆਂ ਕੀ ਵਿਕਾਈਏ, ਵੇਚਦਾ ਨਹੀਂ।
ਮੈਂ
ਆਹ ਪੱਠ ਦਾ ਸੌਦਾ ਸਿਰੇ ਚੜਾਇਆ ਜਿਹੜੀ ਛਿੰਬੀ ਆ।
ਰੇੜਾ ਦਾ ਕੱਲਾ ਲੈ ਕੇ ਜਾ।
ਹੋਰ ਇੰਨਾ ਤਾਂ ਮੇਰਾ ਤੇਲ ਹੀ ਬਚਦਾ।
ਪੂਰੇ 2000 ਦਾ ਆਪਣ ਆਪਣੀ ਲਿਖਾਈ।
ਹਾਂ,
ਠੀਕ ਆ ਬਈ। ਆਹ ਸੌਦਾ ਆ, ਪਹਿਲਾਂ ਹੱਥ ਖਾਲੀ ਕਰ।
ਲਿਖ ਦੇ।
ਕਾਦੀ ਬਾਈ?
ਬੱਕਰੇ ਕੋਲੇ।
ਬੋਗਿਆ, ਕਿਹੜੀ ਬੱਕਰੀ ਦਾ ਸੌਦਾ ਕੀਤਾ?
ਉਹਦਾ ਕੋਲੇ ਵਿਖਾ, ਵੀਡੀਓ ਵਿਖਾਈ ਯਾਰ, ਬਣਾਈ ਵੀਡੀਓ ਦੀ।
ਬਣਾਉਣੇ ਬਣਾਉਣੇ।
ਨਾਲੇ ਲੋੜ ਵੀ ਸੀ ਮੈਨੂੰ ਤਾਂ ਪੈਸਿਆਂ ਦੀ।
ਬੋਗੇ, ਕਿੰਨੇ ਦਾ ਹੋ ਗਿਆ?
ਪੂਰੇ ਦਾ ਕੰਮ ਦਾ ਜੇਬ ਚ ਪਾ ਲੈ ਪੰਜ ਦਾ।
ਪੰਜ ਦਾ ਘੰਟਾ ਲਿਖਾਈ ਆਪੋ।
ਤੂੰ ਲਿਆ।
ਬੱਕਰਾ ਬਹੁਤ ਚੰਗਾ ਲੈ ਵੀ, ਪੂਰੇ 5000 ਦਾ ਹੋ ਗਿਆ।
ਨਹੀਂ, ਇਹ ਤੈਨੂੰ ਵੀ ਚੰਗਾ ਬਾਈ, ਮੈਨੂੰ ਬਹੁਤ ਚੰਗਾ ਬਣੂਗਾ।
ਮੇਮਣਾ ਚੰਗਾ ਬਣੂ, ਸਾਂਭੀ ਇਹਨੂੰ ਦੱਬ ਕੇ। ਕਿਹੜਾ ਪਿੰਡ ਆ ਬਈ ਤੇਰਾ?
ਹਾਂ, ਵਾੜਾ ਕਿਉਂ?
ਕਿਹੜਾ ਪਿੰਡ ਆ ਤੇਰਾ? ਵਾੜਾ ਕਿਸ਼ਨਪੁਰਾ।
ਨਾਲੇ ਲਿਆ ਨਹੀਂ ਬਹੁਤ ਮਹਿੰਗਾ।
ਠੀਕ ਆ, ਲੈ ਲਾ, ਖੋਲ ਲਾ।
ਨਾਲੇ ਜਿਹੜਾ ਛੋਲੇ ਚੌਕਾ ਉਹ ਪਾਇਆ ਉਹ ਵੱਖ।
ਲੈ ਵੀ ਬਹੁਤ ਵਧੀਆ ਸੌਦਾ ਹੋ ਗਿਆ ਆ। ਵਾੜਾ ਕਿਸ਼ਨਪੁਰੇ ਵਾਲੇ ਬਾਈ ਨੇ ਲੈ ਲਿਆ ਬੱਕਰਾ।
ਖਾਲਸਾ ਜੀ, 50,000 ਲੱਖ ਆਉਂਦਾ ਮੰਡੀ ਤੋਂ ਪੈਸੇ ਲੋੜ ਨਹੀਂ ਸਹੀ ਹੈ ਕਿ ਲਗਾ।
ਲਿਖਾਈ ਕਰਾ ਦਿਓ ਬਾਈ, ਲਿਖਾਈ ਕਰਾ ਲਾ ਪੁੱਤ। ਲਓ ਜੀ ਲਓ।
ਕਿੰਨੇ ਦਾ ਮੈਂ ਕਿਤੇ ਹੂੰ ਮੈਨੂੰ ਲੈ ਕੇ ਦਿਓ।
ਬੋਗੇ, ਮੂੰਹ ਐ ਨੂੰ ਰੱਖੀ ਬਾਈ ਓਏ।
ਦੱਸ ਦੇ ਨਾ।
ਕੀ ਮੰਗਿਆ ਬਾਈ ਇਹ ਪੱਠ ਦਾ?
7।
ਠੀਕ ਹੈ ਜੀ।
ਬੋਲਾ ਦੱਸ ਦੇ ਕਿੰਨੇ ਦੇਣੀ ਆ।
ਦੱਸਤਾ ਹੀ ਨਹੀਂ ਦੱਸਣਾ। ਸਹੀ ਗੱਲ ਦੱਸ ਦੇ ਫਿਰ ਤਾਂ ਮੈਂ ਤੂੰ ਹੀ ਦੱਸ ਦੇ ਬਾ, ਤੂੰ ਹੀ ਲਾ ਦੇ ਫਿਰ।
ਇੱਕੋ ਹੀ ਦੱਸ ਦੇ ਤੂੰ ਯਾਰ, ਨਵੇੜ ਦੇ ਕੰਮ।
ਯਾਰ ਤੂੰ ਆਪਸ ਵਿੱਚ ਕਿਹੜੀ ਗੱਲ ਤੂੰ ਦੱਸ ਦੇ ਵੀ ਉਹਦਾ ਨਫਾ ਲੈ ਲੱਗਣੇ ਵੀ ਤਾਂ ਰੌਲਾ ਪਾਸਿਆ ਜਾਂਦਾ।
ਤੇ ਫਿਰ ਐ ਆ ਜੇ ਵੀ ਫਿਰ ਮੈਨੂੰ ਮੁੱਲ ਨਾ ਕਰੇ ਫਿਰ ਹਾਂ ਕਰ ਲਵੇ।
ਜਾਇ ਦੱਸ ਦੇ ਫਿਰ ਹਿਸਾਬ ਨਾਲ ਤੂੰ ਵੀ ਐਂ ਕਹਿੰਦਾ
ਤੂੰ ਹਿਸਾਬ ਨਾਲ ਆਏਗਾ ਤਾਂ ਆਪੇ।
ਤੂੰ ਦੱਸਣਾ, ਰਾਹ ਤੂੰ ਪਾਉਂਦਾ ਨਹੀਂ ਤੇਥੋਂ, ਤਾਂ ਹੀ ਪਸ਼ੂ ਨਹੀਂ ਵਿਕਦਾ।
ਅੱਠ ਮੰਗੀ ਜਾਂਦਾ।
ਅਗਲੇ ਨੂੰ ਰਾਹ ਪਾ ਨਾਲ ਦੀ ਨਾਲ ਵੀ ਇੰਨੇ ਹੀ ਦਿੰਨਾ ਮੈਂ।
ਮੈਂ ਤਾਂ ਸਾਰੀਆਂ ਲੈ ਲੂੰਗਾ, ਪੁੱਛ ਲੈ ਕਿ ਨਹੀਂ ਵੀ ਮੈਂ ਕਿਹੜਾ ਵੀ ਹੁਣ
ਹਾਂ,
ਸਾਰੀਆਂ ਮੈਂ ਤਾਂ ਨਾ ਸਾਰੀਆਂ ਲੈ ਜਾ, ਮੈਂ ਤਾਂ ਹੁਣ ਲੈ ਜਾਣਾ ਰੇੜਾ
ਦੱਸ। ਦਾ ਕੀ ਭਾਨੂੰ ਦੇਂਗਾ ਜਾਂ ਸਾਰੀਆਂ ਬੋਲ, ਕੀ ਭਾਨੂੰ ਦੇਂਗਾ ਦੱਸ।
ਉਹ ਰਾਹ ਹੀ ਨਹੀਂ ਪਾਉਂਦਾ, ਤਾਂ ਹੀ ਉਹ ਤਾਂ ਵਿਕਦਾ ਨਹੀਂ ਪਸ਼ੂ।
ਪਾ ਤੈਨੂੰ ਦੱਸਿਆ।
ਲੈ,
ਉਧਰ ਉਧਰ ਬੱਤੀ ਬਣਾਤਾ ਤੇ ਉਹ ਤੇ ਦੋ ਆ ਪਾਤਾ।
ਉਹਨੇ ਤਾਂ ਦੱਸਿਆ ਤੈਨੂੰ।
ਅੱਠ ਇਹਦਾ ਮੰਗੀ ਜਾਂਦਾ, ਬੱਤੀ 8 40 ਹੋ ਗਿਆ।
ਹਾਂ, ਤੂੰ ਸਮਝਾ ਯਾਰ ਬਾਈ।
ਸਾਰੇ ਨਹੀਂ ਚੱਲਦੀਆਂ ਬਾਈ, ਤੂੰ ਲੈ ਲਾ ਪ੍ਰਧਾਨ
ਓ ਯਾਰ, ਕਰਤੀਆਂ ਹੁਣ ਯਾਰ।
ਯਾਰ, ਤੁਸੀਂ ਲੈ ਲਓ ਫਿਰ ਭੂਮੇ।